ਉਹ ਸਾਡੇ ਫੀਲਡ ਦੇ ਵਿੱਚ ਕੰਮ ਕਰਦੇ ਸੈਕਟਰੀ ਕਲੈਕਟਰ ਹੋਣ, ਚਾਹੇ ਲਾਚਾਰ ਹੋਣ, ਉਹਨਾਂ ਦਾ ਠੇਕਾ ਵੀ ਹੈ ਜਿਹੜਾ ਉਹ 5-4 ਦਿਨ ਪਹਿਲਾਂ ਲੈਟਰ ਨਿਕਲੀ ਆ, ਇੱਕ ਕੰਪਨੀ ਪੈਪਸੂ ਕੰਪਨੀ ਨੂੰ ਠੇਕਾ ਦੇ ਦਿੱਤਾ। ਉਹ ਕੰਪਨੀ ਦੇ ਆਪਣੇ ਬਣਾਏ ਹੋਏ ਰੂਲ ਹੈ ਜਿਹੜੀ ਮੁਲਾਜ਼ਮਾਂ ਦੇ ਥੋਪ ਰਹੀ ਹੈ। ਉਹਦੇ 'ਚ ਕੀ ਹੈ, ਨਾ ਤਾਂ ਕਿਸੇ ਮੁਲਾਜ਼ਮ ਨੂੰ ਕੋਈ ਛੁੱਟੀ ਦਿੱਤੀ ਜਾਊਗੀ। ਜੇ ਕਿਤੇ ਕਿਸੇ ਐਮਰਜੈਂਸੀ ਕਾਰਨ ਹਫ਼ਤੇ ਦੀ ਜਿਹੜੀ ਉਹਨੂੰ ਛੁੱਟੀ ਲੈਣੀ ਪੈਂਦੀ ਹੈ ਤਾਂ ਉਹਦੀਆਂ ਸੇਵਾਵਾਂ ਤੁਰੰਤ ਪ੍ਰਭਾਵ ਤੋਂ ਖਤਮ ਕਰ ਦਿੱਤੀਆਂ ਜਾਣਗੀਆਂ। 6 ਮਹੀਨੇ ਬਾਅਦ ਉਹਨੇ ਪੀਸੀਸੀ ਕਰਾਉਣੀ ਹੈ। 6 ਮਹੀਨੇ ਬਾਅਦ ਉਹਨੂੰ ਜਿਹੜੇ ਨਵੇਂ ਨਿਯੁਕਤੀ ਪੱਤਰ ਜਿਹੜੇ ਆਰਡਰ ਮਿਲਣਗੇ। ਕਹਿਣ ਦਾ ਭਾਵ ਆਉਣ ਵਾਲੇ ਦਿਨਾਂ 'ਚ ਜਿਹੜਾ ਰੁਜ਼ਗਾਰ ਸੀਮਤ ਸਮੇਂ ਲਈ ਹੋਊਗਾ। ਰੁਜ਼ਗਾਰ 6 ਮਹੀਨੇ ਬਾਅਦ, 7 ਮਹੀਨੇ ਬਾਅਦ, ਜਿਵੇਂ ਆਪਣੇ ਪੰਜਾਬ ਦੇ ਵਿੱਚ ਜਿੰਨੇ ਟੋਲ ਪਲਾਜ਼ੇ ਦੇ ਮੁਲਾਜ਼ਮ ਰੱਖੇ ਗਏ ਆ, ਉਹ ਸੀਮਤ ਸਮੇਂ ਲਈ ਆ, ਸਾਲ ਕੰਮ ਕੀਤਾ ਉਸ ਤੋਂ ਬਾਅਦ।
ਇੱਥੇ ਤੂੰ ਲੈਣ ਕੀ ਆਇਆ? ਸਾਥੀਓ, ਇਹਨਾਂ ਨੂੰ ਵੀ ਸਬਕ ਸਿਖਾਉਣਾ ਹੈ। ਆਪਾਂ ਕਾਹਦੇ ਵਾਸਤੇ ਆ? ਜੇ ਮਰੀਜ਼ ਨੇ ਤੇ ਆਪਾਂ ਹੈਗੇ ਆ। ਇਹ ਕਾਹਦੇ ਵਾਸਤੇ ਨੇ? ਜੇ ਪੈਰਾ ਮੈਡੀਕਲ ਡਾਇਰੈਕਟਰ ਦਫ਼ਤਰ ਹੈਗਾ, ਅਦਰਵਾਈਜ਼ ਇਹਨਾਂ ਦਾ ਕੋਈ ਨਹੀਂਗਾ। ਅਸੀਂ ਮੰਗ ਕਰਨੇ ਆ ਵੀ ਇਹ ਜਿਹੜਾ ਮੈਡੀਕਲ ਜਿਹੜਾ ਕਲੇਮ ਅਸੀਂ ਲੈ ਰਹੇ ਹਾਂ, ਮੈਡੀਕਲ ਰੀਇੰਬਰਸਮੈਂਟ, ਸਰਕਾਰ ਤੋਂ ਮੰਗ ਕਰਦੇ ਆ ਵੀ 10 ਤੋਂ ਮਸ ਨਹੀਂ ਹੋ ਰਿਹਾ। ਦੋਸਤੋ, ਸਾਡੀ ਬਦਕਿਸਮਤੀ ਏ ਭਈ ਇਸ ਮਹਿਕਮੇ ਦਾ ਡਾਇਰੈਕਟਰ, ਜਿਹੜਾ ਡਾਇਰੈਕਟਰ ਹੈ, ਉਹ ਡਾਕਟਰ ਹੈ। ਅਸੀਂ ਇਸ ਗੱਲ ਦੀ ਇੱਛਾ ਰੱਖਦੇ ਸੀਗੇ ਵੀ ਡਾਕਟਰ ਸਾਨੂੰ ਰਿਪਰੈਜ਼ੈਂਟ ਜ਼ਿਆਦਾ ਬੈਟਰ ਕਰੂਗਾ।
ਇੱਕੀ ਦੁੱਕੀ ਚੱਕ ਦਿਆਂਗੇ।
ਪਰ ਇਹ ਬਹੁਤ ਸ਼ਰਮਨਾਕ ਹੈ ਕਿ ਉਹਨਾਂ ਮੰਗਾਂ ਨੂੰ ਹੱਲ ਕਰਨਾ ਦੇ ਇਲਾਕਾ ਲਿਆ, ਪਰ ਏਡੀ ਵੱਡੀ ਰੋਜ਼ ਖਬਰਾਂ ਲੱਗਣ ਦੇ ਬਾਵਜੂਦ ਇਹ ਸਰਕਾਰ ਨੇ, ਇਸ ਅਫਸਰਸ਼ਾਹੀ ਨੇ ਸਾਨੂੰ ਮੀਟਿੰਗ ਦੇ ਲਈ ਸੱਦਾ ਤੱਕ ਨਹੀਂ ਦਿੱਤਾ। ਸੋ ਜੋ ਆਪਣੇ ਨਾਲ ਹੋ ਰਿਹਾ ਹੈ, ਅਗਰ ਅੱਜ ਆਪਾਂ ਉਹਦਾ ਵਿਰੋਧ ਨਹੀਂ ਕਰਾਂਗੇ ਜਾਂ ਇਹਨੂੰ ਇਸੇ ਤਰ੍ਹਾਂ ਸਹਿਣ ਕਰਦੇ ਰਵਾਂਗੇ ਤੇ ਆਉਣ ਵਾਲਾ ਸਮਾਂ ਮੁਲਾਜ਼ਮ ਵਰਗ ਦੇ ਲਈ ਹੋਰ ਵੀ ਭਿਆਨਕ ਹੋ ਸਕਦਾ ਹੈ। ਤੁਸੀਂ ਲਾ ਲਓ, ਇਹ ਸਰਕਾਰ ਨੇ ਜਿਹੜਾ ਪੈਨਸ਼ਨ ਬਹਾਲੀ ਦਾ ਇੱਕ ਅੱਧ ਅਧੂਰਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਅੱਜ ਸਥਿਤੀ 8700 ਹੈਗੀ ਆ, 3 ਸਾਲ ਜਿਹੜੇ ਬੀਤ ਚੱਲੇ ਆ, ਪਰੰਤੂ ਉਹਦੀਆਂ ਜਿਹੜੀਆਂ ਬਾਕੀ ਜਿਹੜਾ ਉਹਨੂੰ ਪੂਰਾ ਕਰਨਾ ਉਹ ਸਰਕਾਰ ਭੁੱਲ ਹੀ ਗਈ ਹੈ।
ਸਿਹਤ ਦੀ ਸਿੱਖਿਆ, ਇਲਾਜ ਅਤੇ ਸਿਹਤ ਪ੍ਰਤੀ ਜਾਗਰੂਕਤਾ ਲਈ 24 ਘੰਟੇ ਕੰਮ ਕਰ ਰਹੇ ਆ।
ਪੰਜਾਬ ਸਰਕਾਰ ਮੁਰਦਾਬਾਦ, ਸਿਹਤ ਮੰਤਰੀ ਮੁਰਦਾਬਾਦ, ਦੋਨੋਂ ਡਾਇਰੈਕਟਰ ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਫਿਰ ਜੋ ਹਮਸੇ ਟਕਰਾਏ। ਮੈਂ ਪਹਿਲਾਂ ਗੱਲ ਸ਼ੇਅਰ ਕਰਕੇ ਗਿਆ ਵੀ ਉਹ ਸਟੇਜ ਹੈ ਜਿਹੜੀ ਬੜੀ ਵਧੀਆ ਚਲਾ ਸਕਦਾ, ਲੋਕਾਂ ਨੂੰ ਹਸਾ ਸਕਦਾ, ਚੁਟਕਲੇ ਵਧੀਆ ਸੁਣਾ ਸਕਦਾ, ਪਰ ਤੁਸੀਂ ਭਲੇ ਮਾਨਸੋ, ਉਹਨੂੰ ਸਟੇਜ ਸੰਭਾਲਤੀ, ਉਹਦਾ ਕਸੂਰ ਵੀ ਕਸੂਰ ਸਾਡਾ ਹੈ ਤੇ ਹੁਣ ਅਸੀਂ ਉਹ ਭੁਗਤ ਰਹੇ ਹਾਂ। ਸੋ ਅੱਜ ਬਹੁਤਾ ਕੁਝ ਨਾ ਕਹਿੰਦਾ ਹੋਇਆ, ਫੇਰ ਮੈਂ ਦੁਬਾਰਾ ਸਾਡੀਆਂ ਭੈਣਾਂ ਅੱਜ ਵੱਡੀ ਗਿਣਤੀ 'ਚ ਆਈਆਂ, ਮੈਂ ਉਹਨਾਂ ਦਾ ਧੰਨਵਾਦ ਕਰਦਾ ਅੱਜ।
ਇਸ ਧਰਨੇ ਨੂੰ ਸਫਲ ਬਣਾਉਣ ਦੇ ਲਈ ਪੂਰੇ ਪੰਜਾਬ ਦੇ ਪੈਰਾਮੈਡੀਕਲ ਕਾਮਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਦੇ ਦਬਾਅ ਸਦਕਾ ਜਿਹੜਾ ਦੋਨਾਂ ਡਾਇਰੈਕਟਰਾਂ ਨੂੰ, ਜਿਹੜਾ ਸਾਡੇ ਸਿਹਤ ਮੰਤਰੀ ਨੂੰ ਜਿਹੜਾ ਮੀਟਿੰਗ ਦਾ ਸਮਾਂ ਦੇਣਾ ਪਿਆ। ਸੋ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਜਿੰਨੇ ਕਦਮ ਚੱਲ ਕੇ ਆਏ, ਸਿਰ ਮੱਥੇ। ਜੈ ਜਨਤਾ, ਜੈ ਸੰਘਰਸ਼, ਜਿੱਤ।